ਕਰਿਆ ਕਰ। ਬੂਟੇ।
ਸੋਲਾਂ ਦੋ ਚੌਵੀ ਨੂੰ ਮੁਕਤਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਿਰੌਤੀ ਲਈ ਕਾਲ ਆਉਂਦੀ ਹੈ, ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਤੇ ਤੀਹ ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ। ਤੇ ਸਾਡੀ ਸੀ ਆਈ ਏ ਟੀਮ ਇਸ ਤੇ ਵਰਕ ਕਰਦੀ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ। ਜਿਹੜੇ ਦੋਸ਼ੀ ਨੇ, ਉਹਨਾਂ 'ਚ ਸੁਖਦੀਪ ਸਿੰਘ ਸੁੱਖੀ, ਇਹ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲ ਵਾਸੀ ਬਠਿੰਡਾ ਸੀ। ਇਹ ਇਹਨਾਂ ਦੀ ਸ਼ਾਪ ਤੇ ਹੀ ਇੰਪਲੋਇਡ ਸੀਗਾ, ਇਹ ਉਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ। ਤੇ ਇਹਦਾ ਸਾਥੀ ਮਹਿੰਦਰ ਸਿੰਘ, ਜੋ ਕਿ ਹਨੂੰਮਾਨਗੜ੍ਹ ਤੋਂ ਹੈ, ਉਹ ਬਿਜਲੀ ਡਿਪਾਰਟਮੈਂਟ ਰੇਲਵੇ ਦੇ ਚ ਨੌਕਰ ਸੀਗਾ ਤੇ ਰੇਲਵੇ ਕਾਲੋਨੀ ਬਠਿੰਡਾ ਦਾ ਵਾਸੀ ਸੀਗਾ। ਇਹਨਾਂ ਕੋਲੋਂ ਜਿਹੜਾ ਫਿਰੌਤੀ 'ਚ ਵਰਤਿਆ ਗਿਆ ਫੋਨ ਹੈ, ਉਹ ਬਰਾਮਦ ਹੋਇਆ ਤੇ ਸਿਮ ਕਾਰਡ ਜਿਹੜਾ ਯੂਜ਼ ਕੀਤਾ, ਉਹ ਬਰਾਮਦ ਹੋਇਆ, ਪਲੱਸ ਤਿੰਨ ਐਂਡਰੋਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਹੈ ਆਪਣਾ ਆਉਣ ਜਾਣ ਲਈ।
ਕਿੰਨੇ ਦੀ ਫਿਰੌਤੀ ਮੰਗੀ ਸੀ?
ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਇਹਨਾਂ ਨੇ।